ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ ਵੀ ਬਠਿੰਡਾ ਦੇ ਪਥਰਾਲਾ ਪਿੰਡ ਦੇ ਵਿੱਚ ਵੋਟ ਪਾਉਣ ਦੇ ਲਈ ਪਹੁੰਚੇ ਨੇ ਦਾਸ ਦੇ ਕਿ ਕਾਂਗਰਸ ਪਾਰਟੀ ਦੇ ਬਠਿੰਡਾ ਤੋਂ ਉਮੀਦਵਾਰ ਨੇ ਜੀਤ ਮਹਿੰਦਰ ਸਿੱਧੂ ਜਿਨ੍ਹਾਂ ਦਾ ਮੁਕਾਬਲਾ ਹਰਸਿਮਰਤ ਕੋਰ ਬਦਲ ਅਤੇ ਭਾਜਪਾ ਦੀ ਪਰਮਪਾਲ ਕੋਰ ਸਿੱਧੂ ਤੇ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਹੈ ਦਾਸ ਦੇ ਕਿ ਜੀਤ ਮਹਿੰਦਰ ਸਿੰਘ ਸਿੱਧੂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਵੋਟ ਪਾਓ ਅਤੇ ਕਰੋ ਨਿਕਲੋ ਅਤੇ ਆਪਣੀ ਵੋਟ ਦਾ ਇਸਤੇਮਾਲ ਕਰੋ ਤਾਂ ਅੰਦਾਜ਼ੇ ਕਿ ਬੋਥ ਤੋਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਕਾਂਗਰਸ ਪਾਰਟੀ ਦੇ ਬਠਿੰਡਾ ਤੋਂ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਅਤੇ ਲੋਕਾਂ ਨੂੰ ਵੀ ਖਾਸ ਅਪੀਲ ਕੀਤੀ ਹੈ ਆ ਦੇਖੋ ਵਸਨੀਕ ਵੀ ਹੈਗਾ ভোটার ਵੀ ਹੈਗਾ ਸੋ ਇਹ ਤਾਂ ਜਿਹੜੇ ਵਿਰੋਧੀ ਨੇ ਇਹਨਾਂ ਨੇ ਤਾਂ ਪ੍ਰਚਾਰ ਕਰਨ ਨਹੀਂ ਆ ਕਿਉਂਕਿ ਬਖਲਾवट ਚਲੀ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਅੱਜ ਮੈਂ ਆਪਦੀ ਵੋਟ ਆ ਕੇ ਆਏ ਆ ਆਪਦੇ ਹੱਥੇ ਪਿੰਡ ਪਸਰਾਲੇ ਦੇ ਵਿੱਚ ਸਮੁੱਚੇ ਪਰਿਵਾਰ ਦੇ ਨਾਲ ਸੋ ਗੁਰਮਹਾਰਜ ਕਿਰਪਾ ਕਰੂਗੀ ਤੇ ਕਰੂ ਗੁਰਮਹਾਰਜ ਕਿਰਪਾ ਕਰਨ ਕਿ ਅੱਜ ਸਾਨੂੰ ਵੱਡੀ ਕੀਤੀ ਵਿੱਚ ਵੋਟਾਂ ਪਾ ਕੇ ਸਾਨੂੰ ਕਾਮਯਾਬੀ ਮਿਲੂਗੀ ਤੇ ਲੋਕਾਂ ਦਾ ਬਹੁਤ ਪਿਆਰ ਮਿਲਿਆ ਪੋਸਟ ਪਿਆਰ ਮਿਲੇ ਪਰ ਲੋਕਾਂ ਨੇ ਸਾਥ ਦਿੱਤਾ ਤੇ ਮੈਨੂੰ ਉਮੀਦ ਆਖੀ ਸੀ ਇਸੀ 4 ਤਰੀਕ ਨੂੰ ਜੋ ਨਤੀਜਾ ਆਊਗਾ ਅਸੀਂ ਜਿੱਤ ਕੇ ਖੁਸ਼ ਹੋ ਜੀਏ